ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਭਾਈ ਸਾਹਿਬ ਭਾਈ ਗੁਰਦਾਸ ਸਾਹਿਬ ਜੀ ਦੇ ਪਵਿੱਤਰ ਰਚਨਾ ਕਵਿਤ ਔਰ ਸਵਈਏ, ਤਿਨਾਂ ਦੀ ਸੰਥਿਆ ਪ੍ਰਾਰੰਭ ਹੋ ਰਹੀ ਹੈ। ਆਓ ਬੜੇ ਪ੍ਰੇਮ ਦੇ ਨਾਲ ਕਰੀਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠਾ। ਆਦਿ ਪੁਰਖ ਆਦੇਸ, ਓਨਮ ਸ੍ਰੀ ਸਤਿਗੁਰ ਚਰਨ, ਘਟ ਘਟ ਕਾ ਪਰਵੇਸ਼, ਏਕ ਅਨੇਕ ਬਿਬੇਕ ਸਸ। ਦੋਹਰਾ। ਓ ਨਮ ਸ੍ਰੀ ਸਤਿਗੁਰ ਚਰਨ, ਆਦਿ ਪੁਰਖ ਆਦੇਸ, ਏਕ ਅਨੇਕ ਬਿਬੇਕ ਸਸ, ਘਟ ਘਟ ਕਾ ਪਰਵੇਸ਼। ਛੰਦ। ਘਟ ਘਟ ਕਾ ਪਰਵੇਸ਼, ਸੇਸ ਪਹਿ ਕਹਿਤ ਨ ਆਵੈ, ਨੇਤ ਨੇਤ ਕਹਿ ਨੇਤ, ਵੇਦ ਬੰਦੀ ਜਨ ਗਾਵੈ। ਆਦ ਮੱਧ ਅਰ ਅੰਤ, ਹੁਤੇ ਹੁਤ ਹੈ ਪੁਨ ਹੋਵਨ। ਆਦਿ ਪੁਰਖ ਆਦੇਸ, ਚਰਨ ਸ੍ਰੀ ਸਤਿਗੁਰ ਓ ਨਮੋ। ਸੋਰਠਾ। ਅਵਿਗਤ ਅਲਖ ਅਭੇਵ, ਅਗਮ ਅਪਾਰ ਅਨੰਤ ਗੁਰ, ਸਤਿਗੁਰ ਨਾਨਕ ਦੇਵ, ਪਾਰ ਬ੍ਰਹਮ ਪੂਰਨ ਬ੍ਰਹਮ। ਦੋਹਰਾ। ਅਗਮ ਅਪਾਰ ਅਨੰਤ ਗੁਰ, ਅਵਿਗਤ ਅਲਖ ਅਭੇਵ, ਪਾਰ ਬ੍ਰਹਮ ਪੂਰਨ ਬ੍ਰਹਮ, ਸਤਿਗੁਰ ਨਾਨਕ ਦੇਵ।